ਵੱਡਾ ਬੈਲੀ ਦੇਉ ਇਹਨੂੰ ਪੈਸੇ।
ਹੁਣ ਘਰੇ ਕੀ ਦੱਸੂ?
ਐ ਪੈਸੇ ਭਰੀਂਗੇ, ਕਿਰਾਇਆ ਕਿੱਥੋਂ ਆਊਗਾ?
ਉਹ ਕਿੱਧਰ ਵੱਜ ਗਿਆ?
ਉਹ ਲੇਟ ਹੌਲੀ ਹੌਲੀ ਹੋ ਜਾਂਦਾ, ਤੂੰ ਹੁਣ ਖਾਸ ਲੇਟ ਨਹੀਂ ਹੈਗੇ। ਹਿੰਮਤ ਨਾਲ ਕੱਪੜਾ ਮਾਰ ਤੇ ਆਪਾਂ ਤੁਰੀਏ, ਠੀਕ ਹੈ?
ਮੈਨੂੰ ਤਾਂ ਐਂ ਲੱਗਦਾ ਜਿਵੇਂ ਭਾਂਡੇ ਭੂੰਡੇ ਮਾਂਜਣ ਲੱਗੇ ਹੁੰਦੇ ਪਏ ਹੋਣਗੇ।
ਆ ਜਾ ਓਏ।
ਮੈਨੂੰ ਐਂ ਲੱਗਦਾ ਜਿਵੇਂ ਲੱ- ਅੱਜ ਮਾਂਜੀ ਜਾਂਦੇ ਸੀ ਭਾਂਡੇ ਭੁੰਡੇ ਜਿਹੇ ਖੜਕੀ ਜਾਂਦੇ ਸੀਗੇ।
ਲੈ ਚੌੜ ਚ ਨਾ ਸਾਰਾ ਦਿਨ ਰਿਹਾ ਕਰ, ਛਿੱਤਰ ਖਾਏਗਾ, ਠੀਕ ਹੈ?
ਆਈ ਆਈ
ਤੇ ਆਹ ਕਰ। ਉਹ ਦੇਖ ਉਹ ਗੰਦਾ ਹੋ
ਕੀ ਹੋ ਗਿਆ ਉਸਤਾਦ ਜੀ? ਕੀ ਐਂ ਕੀ ਹੋ ਗਿਆ ਉਸਤਾਦ ਜੀ?
ਹੋ ਗਿਆ ਵਿੱਚ ਹੱਥ ਦੇਤਾ
ਹੱਥ ਮੈਂ ਜਾਣ ਕੇ ਥੋੜੀ ਦਿੱਤਾ, ਹੁਣ ਟਾਕੀ ਆਪਣੀ ਜ਼ੋਰ ਨਾਲ ਖੁੱਲਦੀ ਹੈਗੀ।
ਤੇ ਪੰਜ ਮੈਂ ਖੋਲੇ ਨਾ, ਤੂੰ ਵਿੱਚ ਫਾਨਾ ਲੈਣਾ।
ਕੱਲ ਆਖਿਆ ਸੀ ਕੰਮ ਕਰਵਾ ਲਓ ਇਹਦਾ, ਉਹ ਤਾਂ ਕਰਵਾਇਆ ਨਹੀਂਗਾ।
ਆਓ ਲੈ ਲੀੜਾ ਕੱਢ, ਉੱਤੋਂ ਮਾਰ ਲੈ ਲੀੜਾ ਤੇ ਲੀੜਾ ਮਾਰ
ਲਓ ਜੀ,
ਜੀ ਪੱਤੇ ਜਰਕਨ ਨੇ ਹਿੰਮਤ ਨਾ ਉਹ ਕਰ,
ਉਤਰਦਾ ਹੀ ਉਤਰਦਾ।
ਚੌੜ ਜੀ ਨਾ ਕਰਿਆ ਕਰ ਸਾਰਾ ਦਿਨ।
ਚੌੜ ਮੈਂ ਕਿੱਥੋਂ ਕੀਤੀ ਹੈ ਜੀ?
ਹਾਂ, ਸਾਰਾ ਦਿਨ ਕਿ- ਇੱਕ ਮਿੰਟ ਨਹੀਂ ਉਹ ਕਰਦਾ। ਮੈਂ ਤੇਲ ਪ- ਪਾਣੀ ਮਿੰਦਾ ਤੇ ਤੂੰ ਐਵੇਂ ਚੌੜ ਚ ਰਹਿਣਾ ਸਾਰਾ ਦਿਨ, ਉਹ ਨਾ ਕਰਿਆ ਕਰ।
ਆ ਕੱਪੜਾ ਐ ਸਿਰ ਤੇ ਹੀ ਪੰਜਾਹ ਰੁਪਏ ਦੀ ਧੋਤੀ ਆਉਂਦੀ ਆ।
ਮੈਂ
ਆ ਮੈਂ ਐ ਮਾਰ ਦੇਣਾ ਜਿਵੇਂ ਐ ਪੁਸ਼ਪਾ ਡਾਂਸ ਨਹੀਂ ਹੁੰਦਾਗਾ।
ਹਾਂ ਡਾਂਸ ਕਰਦਾ
ਉਹ ਉਸਤਾਦ ਜੀ ਮੈਂ ਮੈਂ ਕਿਹਾ ਜਰਕ ਲੇਟ ਹੋਈ ਲੇਟ ਹੋਈ ਨਹੀਂ ਲੇਟ ਹੋਈ ਜਾਂਦੀ।
ਹਾਂ, ਤੂੰ ਸਿੱਧਾ ਕੰਮ ਕਰ ਲੈ, ਲੇਟ ਹੋ ਜਾਣਾ। ਮੈਂ ਤੇਲ ਮਿਲਣਾ, ਪਾਣੀ ਚੈੱਕ ਕਰ ਲਾ, ਪਾਣੀ ਚ ਮਿਲ ਲਿਆ ਕਰਕੇ ਦੇ, ਸ਼ੀਸ਼ੇ ਤੇ ਮਾਰ ਲਾ ਤੇਲ ਪਾਣੀ।
ਉਸਤਾਦ ਜੀ ਸ਼ੀਸ਼ੇ ਤੇ ਮਾਰਦੀ ਹੈ ਨਾ, ਸ਼ੀਸ਼ੇ ਤੇ ਧੁੰਦਲਾ ਜਿਹਾ ਹੋ ਜਾਂਦਾ ਹੈਗਾ। ਉਹ ਉਸਤਾਦ ਜੀ ਕੀ ਹੋ ਗਿਆ?
ਅਰੇ ਭੈਣ ਦਾ ਉਹ ਭੈਣ ਦਾ ਓਏ
ਉਸਤਾਦ ਜੀ ਇਹ ਕੀ ਟੱਪਾ ਜਿਹਾ ਥੱਲੇ ਨੂੰ ਕਰਿਆ ਜਾਂਦਾ।
ਮੇਰਾ ਸਾਲਾ ਪਿੱਛੇ
ਆਏ ਹਾਏ, ਓਏ ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਓਏ ਉਸਤਾਦ ਜੀ, ਉਸਤਾਦ ਜੀ ਮਾਰੋ ਨਾ, ਮਾਰ ਦੇਗਾ ਤੂੰ ਉਸਤਾਦ ਜੀ।
ਮੈਂ
ਮੈਂ ਤਾਂ ਮੈਂ ਤਾਂ ਸ਼ੀਸ਼ਾ ਸਾਫ਼ ਕਰਦਾ ਸੀਗਾ ਜੀ।
ਦਾ ਸ਼ੀਸ਼ਾ ਸਾਫ ਕ- ਕਰ ਲਾ ਚੱਜ ਨਾਲ ਸਾਫ, ਉਧਰ ਕੀ ਝਾਕੀ ਜਾਂਦਾ
ਏ ਅਜੀਬ ਜਿਹੜੇ ਜਿਹੜੇ ਗਿੱਠਾਂ ਲੱਗ ਰਹੀਆਂ ਜੀ, ਇਹ ਕਰਦਾ ਸਾਫ਼।
ਬਿੱਠਾਂ ਲੱਗ ਰਹੀਆਂ। ਆਪ ਦੇਖੋ ਮੈਂ ਇੱਕ ਗੰਦ ਪੈ ਰਿਹਾ, ਕੋਈ ਉਹ ਨਹੀਂ ਹੈਗਾ ਮਾੜਾ ਮੋਟਾ। ਹੈਲੋ ਹੈਲੋ,
ਜੀ ਸਿਲੰਡਰ ਮੁੱਕ ਗਿਆ, ਮੈਂ ਰੋਟੀ ਕਾਹਤੇ ਪਕਾਵਾਂ?
ਰੋਟੀ ਮੈਂ ਸਿਰ ਤੇ ਪਕਾ ਲਾ। ਆ ਕੰਜਰ ਨੇ ਉਧਰੋਂ ਅੱਗ ਮੂੰਹ ਇਹਨੇ ਤੇ ਪਾਇਆ ਪਿਆ, ਉਧਰੋਂ ਤੂੰ ਆ ਗਿਆ ਸੁਨੇਹਾ ਤੇਰਾ, ਇੱਥੇ ਬਿਜਲੀ ਵਾਲਾ ਚੁੱਲ੍ਹਾ ਪਿਆ, ਉਹਤੇ ਪਕਾ ਲਾ।
ਨਹੀਂ ਕੋਈ ਨਹੀਂ, ਚੰਗਾ ਤੁਸੀਂ ਘਰੇ ਆਇਓ। ਲੰਗਰ।
ਕਿਉਂ, ਕੀ ਗੱਲ? ਮੈਂ ਬੈਨ ਨਹੀਂ ਤੋਰਨੀ ਹੁਣ, ਸਿਲੰਡਰ ਭਰਾ ਕੇ ਦੇਵਾਂ ਤੈਨੂੰ?
ਚਲੋ ਠੀਕ ਹੈ, ਕੱਟੋ ਫੋਨ, ਮੈਂ ਆਪ ਹੀ ਕਰ ਲਾਂਗੀ।
ਕੱਟੋ ਫੋਨ ਕੱਟਦਾ। ਉਹ ਤੂੰ ਕਿਵੇਂ ਹੱਸਦਾ ਜਾਂ ਉਹ ਦੰਦ ਕੱਢਦਾ?
ਆਖਦਾ ਕਿੱਥੇ ਜੀ ਮੈਂ ਮੈਂ ਤਾਂ ਕੱਪੜਾ ਮਾਰੀ ਨਹੀਂ ਨੀਵੀਂ ਪਾ ਕੇ ਤੁਹਾਨੂੰ ਹੀ ਲੱਗਦਾ ਜੀ।
ਕੱਪੜਾ ਨਹੀਂ ਪਰੇ ਊਂ ਕਰ ਕਰ ਹੱਸਦਾ।
ਨਾ ਨਾ ਜੀ, ਕਾਹਨੂੰ ਆਖ ਦਾਂਗਾ ਗੁੱਸਾ।
ਆ ਜਾ, ਉਹ ਉਧਰ ਅੰਦਰੋਂ ਸਫਾਈ ਕਰ।
ਇਧਰ ਤਾਂ ਹੋ ਗਈ ਉਸਤਾਦ ਜੀ, ਇੱਕ ਆਪਣੇ ਆਹ ਪੱਤੀ ਲਵਾਉਣ ਵਾਲੀ ਸੀਗੀ ਜੀ।
ਮੈਨੂੰ ਪਤਾ ਤੂੰ ਤਾਂ ਪਿੰਡ ਪਿੰਡਾ ਪੱਟਦਾ ਹੁਆ, ਐ ਤਾਂ ਮੈਨੂੰ ਪਤਾ ਹੈ।
ਆ ਪੱਤੀ ਲਵਾਉਣ ਵਾਲੀ ਸੀਗੀ ਜੀ ਆਪਣੇ।
ਕੋਈ ਨਹੀਂ ਕੋਈ ਨਹੀਂ, ਲਵਾ ਲਾਂਗੇ, ਆ ਜਾ, ਆ ਅੰਦਰ ਵੜ ਜਾ, ਆ ਜਾ ਅੰਦਰ।
ਆ ਦੇਖ ਕੇ ਨਹੀਂ ਚਲਾਉਂਦੇ, ਝਰੀਟ ਪਾਤੀ ਡਾਣੇ ਡੂਣੇ ਚ ਮਾਰੀ ਪਤਾ ਨਹੀਂ ਕਿੱਥੇ।
ਹੁਣ ਤਾਂ ਮੈਂ ਬੁੱਧੂ ਮਿਸਤਰੀ ਕੋਈ ਨਾ ਲੈ ਜਾ ਤੇਰੇ ਆਖੇ।
ਆ ਡਰਾਈਵਰ ਆ,
ਆ ਜਾ, ਅੰਦਰੋਂ ਸਫਾਈ ਕਰ।
ਅੰਦਰ ਹੀ ਕਰਦਾ ਜੀ। ਚਲੋ ਚਲੋ ਚਲੋ,
ਹਾਂ ਆ ਜਾ, ਆ ਸਾਰਾ ਝਾੜ ਦੇ, ਆ ਇੱਧਰ ਚੱਲ।
ਆ ਬੁਰਚ ਫੜਾ ਦਿਓ ਜੀ, ਬੁਰਚ ਨਾਲ ਪਹਿਲਾਂ ਸੀਟ ਥੱਲੋਂ ਕੱਢਦਾ ਜੀ।
ਬੁਰਸ਼ ਪ- ਚੱਕ ਲਾ, ਕੋ ਚੱਕ ਲਾ, ਚੱਕ ਲਾ ਮੇਰਾ ਸ਼ੇਰ। ਹੈਲੋ,
ਹੈਲੋ।
ਹਾਂ ਜੀ,
ਜੀ, ਤੁਸੀਂ ਕਿਹਾ ਸੀ ਵੀ ਰੋਟੀਆਂ ਉੱਥੇ ਲਾਈਟ ਵਾਲੇ ਚੁੱਲ੍ਹੇ 'ਚ ਪਕਾ ਲਓ, ਲਾਈਟ ਹੀ ਉੱਡ ਗਈ, ਹੁਣ ਮੈਂ ਕੀ ਕਰਾਂ?
ਅੱਛਾ ਜੀ, ਲਾਈਟ ਉੱਡ ਗਈ ਫਿਰ ਐਂ ਕਰ, ਲਾਈਟ ਨੂੰ ਜੋੜ ਨੂੰ ਹੱਥ ਪਾ ਲਾ, ਆਪੇ ਲਾਈਟ ਆ ਜੂਗੀ ਦੁਬਾਰੇ ਕਚਾਈ ਦੀ ਮਾਰੀ। ਹੋਰ ਕੀ ਹੈ ਮਾਂ ਦੀ ਧੀਏ, ਤੂੰ ਚੰਗਾ ਸੁਨੇਹਾ ਨਾ ਦੇ, ਮੈਂ ਸਕੂਲ ਛੁੱਟੀ ਕਰਵਾ ਲਾਂ। ਮੇਰੇ ਹਿਸਾਬ ਤਾਂ ਇਹੀ ਕਰਨਾ ਪਊ। ਹੈ ਹਾਂ
ਮੈਂ ਕੀ ਮੈਂ ਕੀ ਕਰਾਂ ਹੁਣ?
ਕਰਾਂ ਫਿਰ, ਮੈਂ ਤੈਨੂੰ ਦੱਸ ਤਾਂ ਦਿੱਤਾ, ਇੱਥੇ ਬਾਲਣ ਪਿਆ ਹੋਊ, ਉਹਦੇ ਨਾਲ ਮਚਾ ਲਾ, ਗਵਾਂਢੀਆਂ ਦੇ ਵਗ ਜਾ, ਹੱਥ ਪੱਲਾ ਬੰਨ ਲਾ ਅੱਜ।
ਕੋਈ ਨੀ, ਕੱਟ ਫੋਨ, ਮੈਂ ਆਪੇ ਤੇਰਾ ਮੱਥਾ ਲੱਭ ਦੂੰ।
ਤੈਨੂੰ ਭੈਣ ਦਾ ਤੂੰ ਤਾਂ ਤੂੰ ਖੜ ਜਾ, ਮੈਂ ਤੇਰਾ ਕਰੇ
ਉਸਤਾਦ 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 ਉਸਤਾਦ, ਮੇਰੀ ਗੱਲ ਸੁਣ।
ਨਾ ਦੰਦ ਕੱਢਣ, ਦੰਦ ਕੱਢਣ ਨੂੰ ਕੀ ਗੱਲ ਹੈ?
ਦੰਦ ਕਰਨ ਨੂੰ ਫਿਰ ਤੜਕੇ ਇੰਤਜ਼ਾਮ ਕਰਕੇ ਆਇਆ ਕਰੋ ਬੁੜੀਆਂ ਦਾ।
ਸਫਾਈ ਤਾਂ ਹੁੰਦੀ ਨਹੀਂ ਸਾਲਾ ਮ- ਮੇਰਾ ਸੀਨ ਦੇਖ ਦੇਖ ਕੇ
ਹਾਂ, ਮੇਰੇ ਤੇ ਗੁੱਸਾ ਲਾਈ ਜਾਂਦੇ ਹੋ, ਮੇਰੇ ਤੇ ਗੁੱਸਾ ਲਾਈ ਜਾਂਦੇ ਹੋ।
ਵੀ ਤੂੰ ਇੱਧਰ ਮੇਰੇ ਬੰਨੀ ਨਿਗਾਹ ਮੇਰੇ ਫੋਨ 'ਚ ਹੈ
ਮੈਂ ਤਾਂ ਉਸਤਾਦ ਜੀ ਆਦਾ ਕੰਮ ਕਰੀਏ ਨਹੀਂ। ਆ ਦੇਖੋ, ਉੱਥੋਂ ਸੰਭਰ ਕੇ ਲਿਆਈ ਮੈਂ ਤਾਂ।
ਸੁੰਬਰ ਕੇ ਲਿਆਇਆ ਵੀ ਕਬੀਲਦਾਰੀ ਦੀ ਸੌ ਗੱਲ ਹੁੰਦੀ ਹੈ, ਹੈ ਤੂੰ ਦੰਦ ਕੱਢਣ ਲੱਗ ਜਾਣਾ ਉਹਲੇ ਹੋ ਕੇ।
ਗੁੱਸਾ ਮੇਰੇ ਤੇ ਡਿੱਗੀ ਕਹਦੇ ਤੂੰ ਗੁੱਸਾ ਕਿਵੇਂ ਹਟਤੇ?
ਕੋਈ ਨੀ, ਐ ਕਰੀ ਤੂੰ ਖਾ ਲਈ ਅੱਜ ਦਹੀਂ ਨਾਲ ਰੋਟੀਆਂ ਪਰੌਠੇ। ਸਾਲਾ ਜੇ ਪੱਕੂ ਕਰੇ ਫੇਰ ਹੀ ਐ, ਤੂੰ ਘਰੇ ਮਾੜਾ ਮੋਟਾ ਕਹੇ, ਠੀਕ ਹੈ ਵੀ ਮਾਸੀ ਐ ਨਹੀਂ ਕਰਦੇ ਹੁੰਦੇ, ਤੂੰ ਸਮਝਾ।
ਮੈਂ ਤਾਂ ਕਹੇ
ਤੂੰ ਸਗੋਂ ਉਲਟੇ ਦੰਦ ਕੱਢਦਾ ਸਾਲਾ,
ਦੰਦ ਕਿੱਥੋਂ ਕੱਢਦਾ ਸੀ? ਮੈਂ ਤਾਂ ਆਪ ਕਹਿਣਾ ਗਾ ਵੀ ਤੁਸੀਂ ਮਾਸੀ ਕਿੱਥੋਂ ਸਿਲੰਡਰ ਮੰਗ ਲਿਆ ਵੀ ਕਿਸੇ ਦੇ ਅੱਗੇ ਕਿਹਦੇ ਹੱਥ ਦੇ ਅੱਗੇ ਹੱਥ ਫੜਾਵੇ। ਇਹ
ਹੱਥ ਫੜਾ ਦੇ ਸਾਲਾ। ਜਿੱਦੇ ਲੱਗਿਆ ਸੀ ਨਾ ਤੂੰ, ਉਹਦੇ ਆਖਿਆ ਸੀ, ਕਹਿੰਦਾ ਮੈਂ ਚੂਲ ਹੀ ਕਰਿਆ ਕਰੂੰ ਤੇ ਪੈਸੇ ਘੱਟ ਦੇ ਦੀ ਭਾਵੇਂ। ਤੂੰ ਆਹ ਗੱਲ ਕਰੀ ਸੀ, ਉਹੀ ਕਰਦਾ ਸਾਲਾ। ਅਸਲ ਤਾਂ ਤੇਰੀਆਂ ਉਂਗਲਾਂ ਲਾਈਆਂ। ਕਰਦਾ ਕੀ ਹੈ, ਨਾ ਕੰਮ ਨਾ ਧੰਦਾ ਸਾਲਾ ਉਸਦਾ। ਚੰਗਾ ਮੈਂ ਗੱਡੀ ਸਟਾਰਟ ਕਰਦਾ।
ਕਰ
ਅੱਛਾ ਚੱਜ ਨਾਲ ਕੱਪੜਾ ਮਾਰ ਲੈ,
ਜਮਾਈ ਜਮਾ ਸਟਾਰਟ ਕਰੋ, ਇਹ ਸੈਲਫ ਮਾਰੋ ਤੁਸੀਂ।
ਚੱਲ ਸਟਾਰਟ ਕਰਦਾ ਮੈਂ।
ਹਾਂ, ਕਿਤੇ ਕਿਸੇ ਹੋਰ ਦਾ ਫੋਨ ਆ ਜੇ।
ਆ ਆ ਇੱਥੋਂ ਮਾਰਿਆ ਕੱਪੜਾ।
ਹੈਲੋ।
ਹੈਲੋ।
ਬਾਈ, ਕੱਟੂ ਕੇ ਬੋਲਦੇ ਆ।
ਅੱਛਾ, ਬੋਲੋ।
ਬਾਈ, ਆ ਜਾਓ ਯਾਰ, ਜਵਾਕ ਸਾਡੇ ਧੁੱਪੇ ਖੜੇ ਆ ਯਾਰ।
ਬਾਈ, ਧੁੱਪੇ ਖੜੇ ਆ, ਹੁਣ ਮੈਂ ਆਈ ਜਾਨਾ ਯਾਰ, ਹੁਣ ਮੈਂ ਇੱਕ ਰਾਹ ਟਕਾਗਾ ਤੇ ਅਹ, ਤੋਰੀ ਆਉਣਾ, ਗੱਡੀ ਆ ਗਈ ਟਾਈਮ ਤੇ। ਗੱਲ ਕਰ, ਉਹਨਾਂ ਸੜਕ ਤੇ ਆ ਜਾਓ।
ਉਹ ਬਾਈ, ਸੜਕ ਤੇ ਹੀ ਖੜੇ ਆ ਯਾਰ, ਇੰਨੀ ਗਰਮੀ ਆ, ਜਵਾਕ ਨਾ ਜਵਾਕ ਨੂੰ ਚੱਕਰ ਚੁੱਕਰ ਨਾ ਜੇ ਯਾਰ।
ਹੁਣ ਇੱਥੇ ਮੈਂ ਏਸੀ ਤਾਂ ਲਵਾਉਣੋਂ ਰਿਹਾ ਬਾਈ ਯਾਰ, ਐਂ ਕਿਉਂ ਕਰਦੇ ਹੁੰਦੇ ਹੋ? ਗੱਡੀ ਲਈ ਆਉਣਾ, ਸੌ ਕੰਮ ਤੈਨੂੰ ਪਤਾ, ਮੀਂਹ ਦਾ ਮੌਸਮ ਆ, ਚਿੱਕੜ ਹੋ ਕੇ ਹਟਿਆਗਾ, ਭਾਵੇਂ ਹੁਣ ਗਰਮੀ ਹੈ। ਠੀਕ ਹੈ।
ਚੱਲ ਬਾਈ, ਆ ਜਾ ਫਿਰ ਯਾਰ।
ਠੀਕ ਹੈ, ਆ ਗਿਆ ਬਾਈ, ਆ ਗਿਆ, ਕੋਈ ਨੀ, ਆ ਗਿਆ, ਸ਼ਾਬਾਸ਼। ਹੂੰ ਓਏ।
ਹਾਏ।
ਗਲਤ ਕਿਹੜਾ ਦੇ।
ਹਾਈ।
ਮੇਰੇ ਤੇ ਕੱਪੜਾ ਕਿਵੇਂ ਮਾਰਦਾ ਸੀ ਤੂੰ? ਮੇਰੇ ਕਾਲੇ ਲੱਗੇ।
ਆ ਇਹਦੇ ਤੋਂ ਕੈਬਨ ਤੋਂ ਉੱਡ ਕੇ ਮੈਂ ਕਿਹਾ ਧੂੜ ਇੱਧਰ ਪਈ ਹੋਊਗੀ, ਮੈਂ ਕਿਹਾ ਤੁ- ਤੁਹਾਡੇ ਅਗਲਾ ਕਹਦੇ, ਅਗਲਾ ਕਹਦੇ।
ਮੇਰੇ ਤੇ ਦੁਬਾਰੇ ਫੇਰ ਪਾਈ ਜਾਂਦਾ ਮੇਰੇ ਤੇ।
ਅ- ਅਗਲਾ ਸਟਾਰਟ ਕਰੋ ਜੀ, ਸਟਾਰਟ ਕਰੋ, ਸਟਾਰਟ। ਫੋਨ ਆਊਗਾ ਕਿਸੇ ਦਾ, ਐਂਡ the phone ਆ ਜੇ ਕਿਸੇ ਦਾ।
ਤਾਂ ਆਊਗਾ।
ਮੈਂ ਖੜਾ ਹੀ, ਚਲੋ।
ਤੂੰ ਤਾਂ ਖੜਾ ਹੈ।
ਚਲੋ ਕਰੋ ਜੀ, ਸਟਾਰਟ ਕਰੋ, ਕਰੋ, ਕਰੋ। ਆ ਗਿਆ ਕਿ।
ਹੈਲੋ, ਹੈਲੋ।
ਜੀ, ਹੁਣ ਸੁਣਦੇ ਹੋ ਮੇਰੀ ਗੱਲ?
ਹਾਂ, ਸੁਣੀ ਜਾਨਾ, ਤੂੰ ਹੀ ਸੁਣਾਈ ਚੱਲ, ਬੱਚੇ ਮੈਂ ਫੇਰ ਚੱਕ ਲੂੰ।
ਮੈਂ ਰੋਟੀ ਕਾਤੇ ਗਾਲਾਂ ਹੁਣ?
ਰੋਟੀ ਤਾਂ ਕਾਸ ਤੇ ਗਾਲੇ ਨਾ ਗਾਲੇ ਮੇਸ਼ਪੁਰੀ ਦੀ ਭੈਣੇ, ਕੋਈ ਚੰਗਾ ਸੀਨ ਦਿਖਾ ਦਿਆ ਕਰ ਜਿੱਦਾਂ ਦੀ ਆਈ ਐ।
ਫਿਰ ਆ ਕੇ ਖਾ ਹੀ ਲਿਓ ਤੁਸੀਂ, ਮੈਂ ਤਾਂ ਆਪ।
ਹਾਂ।
ਮੈਂ ਸਮਝਾਉਣਾ ਜੀ ਮਾਸੀ ਨੂੰ, ਮੈਂ ਸਮਝਾਉਣਾ ਜੀ। ਮੈਂ ਸਮਝਾਉਣਾ, ਮੈਂ ਕਹਿਣਾ ਸਾਡੇ ਘਰੋਂ ਚੱਕ ਲਿਓ ਸਿਲੰਡਰ ਪਿਆਗਾ।
ਤੂੰ ਕੀ ਸਮਝਾਉਣਾ ਹੈ? ਉਹ ਤੁਹਾਡੇ ਕਿਹੜੇ ਸਿਲੰਡਰ ਹੋਣਗੇ? ਗਮਾਂਡੀਆਂ ਦੇ ਸਿਲੰਡਰ ਤਾਂ ਹੈ ਨਹੀਂ, ਤੁਹਾਡੇ ਕਿੱਥੋਂ ਹੋ ਗਏ?
ਚੱਲ ਫਿਰ ਠੀਕ ਆ, ਮਾਰ ਲਿਓ ਮੱਥਾ, ਖਾ ਲਿਓ ਪੂੜੇ ਦੁਪਹਿਰੇ।
ਚਲੋ ਠੀਕ ਆ ਜੀ।
ਠੀਕ ਹੈ।
ਤੁਹਾਡਾ ਚਲੋ ਖਾ ਲਓ ਰੋਟੀਆਂ ਹੁਣ।
ਕੋਈ ਨਹੀਂ, ਸਾਨੂੰ ਤਾਂ ਜੇ ਦੀਆਂ ਉੱਥੇ ਲੈ ਲਾਂਗੇ ਜਿਹੜੇ ਡਰਾਈਵਰਾਂ ਤੋਂ। ਬਾਲਾ ਨਾ, ਉਹ ਹੌਲੀ ਬੋਲ ਪਿਆ ਕਰ।
ਉਸਤਾਦ ਜੀ, ਮਾਰੋ ਸੈਲਫ ਮਾਰੋ ਤੁਸੀਂ ਕਰਾ ਐ ਨਹੀਂ ਪਤਾ ਦੁਬਾਰੇ ਫੋਨ ਆ ਜੂ, ਹੌਲੀ ਕੀ ਬੋਲਾਂ, ਤੜਕੇ ਦਾ ਉਹਦੀ ਲਾਰਕੀ ਹੈਗੀ, ਲੇਟ ਹੋਈ ਜਾਂਦੇ ਉਧਰੋਂ।
ਦੁਬਾਰੇ ਸਾਲਾ ਭਮੱਕੜ ਵਾਂਗੂ ਨੱਚਦਾ ਹੈਗਾ। ਦੁਬਾਰੇ ਆਪੂ ਦੇਖ ਖਾਮਲਾ। ਹੈਲੋ।
ਆਉਂਦਾ ਜੀ, ਆਉਂਦਾ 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 ਆਉਂਦਾ।
ਹੈਲੋ, ਆ ਗਏ ਬਾਈ, ਆ ਗਏ, ਬਸ ਆ ਗਏ, ਆ ਗਏ, ਆ ਗਏ।
ਖੜ ਜਾ ਜੀ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਉਹ ਤੇਰੀ ਫ- ਮਾਰ ਤੇ ਉਹ ਤੇਰੀ ਉਹ ਮਾਰਤੀ ਓਏ, ਉਹ ਸਾਈਕਲ 'ਚ ਮਾਰੀ ਅਗਲੇ ਦੇ, ਸਾਈਕਲ 'ਚ ਮਾਰੀ।
ਭਾਈ ਦੇਖ, ਖੜ ਜਾ, ਖੜ ਜਾ। ਬੱਲਾ ਮੈਂ ਸਾਲਾ
ਅੰਨਾ ਤੂੰ, ਉਹ ਸਾਈਕਲ 'ਚ ਮੈਂ ਤੈਨੂੰ ਆਖੀ ਦਾ ਨਾ, ਖੜ ਜਾ, ਖੜ ਜਾ, ਖੜ ਜਾ। ਕਿਹੜਾ ਡਰਾਈਵਰ ਆ ਉਸਤਾਦ ਆ ਤੂੰ?
ਖੜ ਜਾ, ਆ ਰੇ, ਆ ਜਾ ਇੱਧਰ, ਆ ਜਾ ਪੁੱਤ, ਆ ਜਾ।
ਕਿਹੜਾ ਉਸਤਾਦਗਿਰੀ ਵਾਲਾਗਾ? ਮੈਂ ਨਹੀਂ ਆਉਂਦਾਗਾ ਹੁਣ।
ਉਹ ਕੁਛ ਨਹੀਂ ਹੁੰਦਾ ਪੁੱਤ।
ਅਗਲੇ ਨੇ ਸਾਈਕਲ ਤੋੜਤਾ, ਤੂੰ ਮੇਰੇ ਜੁੰਮੇ ਲਾਵੇਂਗਾ।
ਵੇ ਕਨੈਕਟਰ ਦਾ ਮੈਂ ਤਾਂ ਲੱਗੂਗਾ, ਡਰਾਈਵਰ ਦਾ ਕੀ ਸਾਰੇ ਆ।
ਮੈਂ ਨਹੀਂ, ਨਾ ਨਾ, ਮੈਂ ਨਹੀਂ ਆਉਂਦਾ ਹੁੰਦਾ, ਮੈਂ ਨਹੀਂ ਆਉਂਦਾ।
ਆ ਜਾ ਪੁੱਤ, ਆ ਜਾ, ਆ ਜਾ।
ਨਾ ਨਾ, ਅਗਲੇ ਨਾਲ ਨਿਬੇੜ ਪਹਿਲਾਂ, ਅਗਲੇ ਨਾਲ ਨਿਬੇੜ।
ਓਏ ਆ ਜਾ ਮੇਰੇ ਸ਼ੇਰ, ਆ ਜਾ ਮੇਰਾ ਬਾ।
ਮੈਂ ਨਹੀਂ ਆਉਂਦਾ ਹੁੰਦਾ, ਅਗਲੇ ਨਾਲ ਨਿਬੇੜ ਪਹਿਲਾਂ,
ਓਏ ਆ ਜਾ ਪੁੱਤ, ਆ ਜਾ, ਕੋਈ ਨਹੀਂ,
ਅਗਲੇ ਨਾਲ ਨਿਬੇੜ ਪਹਿਲਾਂ।
ਆ ਜਾ, ਮੈਂ ਤੈਨੂੰ ਕੁਛ ਨਹੀਂ ਕਹਿਣਾ, ਚੰਗਾ।
ਨਾ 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 ਨਾ, ਤੜਕੇ ਦਾ ਦੇਖੀ ਨਾ, ਮੈਂ ਤੜਕੇ ਦਾ ਸਾਰਾ ਗੁੱਸਾ ਮੇਰੇ ਤੇ ਹੀ ਲਾਈ ਜਾਂਦਾ।
ਓਏ ਆ ਜਾ ਪੁੱਤ, ਬੜਾ ਸਿਆਪਾ ਹੋਇਆ ਯਾਰ।
ਆ ਕਰਵਾਤਾ ਕੰਮ। ਆ ਜਾ ਪੁੱਤ, ਆ ਜਾ, ਤੇਰੇ ਨਾਲ ਨਿਬੇੜ ਲਾਂਗੇ, ਆ ਜਾ। ਨਾ ਕੀ ਹੋ ਗਿਆ? ਮੇਰੇ ਸਾਲੇ ਨੇ ਬੜਾ ਲਹੂ ਦਾ ਚੌੜ ਚ ਰਹਿੰਦਾ ਸਾਰਾ ਦਿਨ। ਆ ਕੀ ਕਰਵਾ ਕੇ ਗਏ?
ਓਏ ਬਾਈ, ਆ ਕੀ ਕਰਤਾ ਓਏ?
ਕੀ ਕਰਨ ਨੂੰ? ਕੁਛ ਨਹੀਂ ਪੁੱਤ, ਕੁਛ ਨਹੀਂ ਹੋਇਆਗਾ, ਉਹ ਕਨੈਕਟਰ ਦੀ ਗਲਤੀ ਹੈਗੀ।
ਆ ਮੈਂ ਮੇਰੇ ਪਿਓ ਨੇ ਮਸਾ ਦਵਾਇਆ ਸੀ।
ਕੋਈ ਨਹੀਂ, ਮਸਾਂ ਦਾ ਕੋਈ ਨਹੀਂ ਪੁੱਤ ਯਾਰ, ਲੋਟ ਕਰਾ ਦਾਂਗੇ, ਲੋਟ ਕਰਾ ਦਾਂਗੇ, ਲੋਟ ਕਰਾ ਦਾਂਗੇ ਮੇਰਾ ਪੁੱਤ।
ਆ ਕੀ ਗੱਲ ਆ ਯਾਰ?
ਕੋਈ ਕੋਈ ਸਾਈਕਲ ਜੁੜੇ ਸੀ, ਉਹ ਉਹ ਕੰਜਰ ਦੀ ਗਲਤੀ ਹੈ।
ਬਾਈ ਯਾਰ, ਮੈਨੂੰ ਮਸਾ ਸਾਈਕਲ ਜੁੜਿਆ ਸੀ।
ਬਾਈ ਮੇਰੀ ਕੋਈ ਗਲਤੀ ਨਹੀਂ ਹੈਗੀ
ਮੈਂ
ਬਾਈ ਗਲਤੀ ਕਿਸੇ ਦੀ ਹੋਵੇ ਬਾਈ,
ਬਾਈ, ਬਾਈ ਮੇਰੀ ਗਲਤੀ ਨਹੀਂ ਹੈਗੀ, ਤੜਕੇ ਦਾ ਫੋਨ ਤੇ ਲੱਗਿਆ ਪਿਆ ਬਾਈ ਇਹ।
ਯਾਰ ਫੋਨ ਫੇਰੇ ਤੇਰੇ ਇੱਧਰ ਤੇਰੀ
ਮੇਰੀ ਕੋਈ ਗਲਤੀ ਨਹੀਂ ਹੈਗੀ ਬਾਈ, ਲੈ ਆਪਦਾ ਸਾਈਕਲ ਲੈ ਇਹਦੇ ਤੋਂ।
ਮੈਨੂੰ ਨਹੀਂ ਪਤਾ ਬਈ, ਮੇਰੇ ਤਾਂ ਰੁਪਈਏ ਦੇ,
ਉਹ ਗੱਲ ਸੁਣ ਲਾ ਓਏ।
ਮੇਰੇ ਤਾਂ ਰੁਪਈਏ ਦੇ,
ਮੇਰੇ ਤਾਂ ਮੇ- ਮੇਰੀ ਕੋਈ ਗਲਤੀ ਨਹੀਂ।
ਓਏ ਭਰਾਵਾ ਲੋਟ ਕਰਾ ਦੂੰ
ਮੇਰਾ ਤਾਂ ਸਾਈਕਲ ਲੋਡ ਕਰਾ ਕੇ ਦੇ।
ਫੇਰ ਪੁੱਤ ਬਣ ਕੇ ਕਿਹੜਾ ਚੱਕ ਲਾ, ਲੋਟ ਕਰਾ ਦੂੰ ਮੈਂ। ਬੱਚਿਆਂ ਦਾ ਟਾਈਮ ਹੋਇਆ ਪੁੱਤ।
ਮੈਂ ਘਰੇ ਕੀ ਲੈ ਕੇ ਜਾਊ ਬਾਈ ਬਣ ਕੇ?
ਉਹ ਤੁਹਾਡੇ ਵੀ ਬੱਚੇ ਨਾ ਉੱਤੇ ਮੈਂ- ਨਹੀਂ ਮੈਂ ਉਹ ਤੂੰ ਪੁੱਤ ਤੇਰਾ ਆਖੇ ਲੱਗ।
ਮੇਰਾ ਡੈਡੀ ਗਾਲਾਂ ਦੂ ਯਾਰ। ਬਾਈ ਮੇਰੇ ਤਾਂ ਰੁਪਈਏ ਦੇ।
ਰੁਪਈਏ ਯਾਰ ਉਹਦੀ ਗੱਲ ਤੇ ਕੰਜਰ ਦੀ। ਮੈਂ ਉਹ ਤੂੰ ਗੱਲ ਸੁਣ ਪੁੱਤ, ਐ ਨਹੀਂ ਗਾ ਪੈਂਦੇ ਹੁੰਦੇ।
ਕਿਸੇ ਦੀ ਗਲਤੀ ਆ ਯਾਰ। ਆਏ ਨਹੀਂ ਬਾਈ।
ਤੂੰ ਹਾਂ ਚੱਕ ਸਾਈਕਲ ਚੱਕ ਮੇਰਾ ਪੁੱਤ, ਐ ਨਹੀਂ ਗੱਲ ਹੁੰਦਾ।
ਹਾਂ ਫੇਰ ਬਾਈ ਮੈਂ ਤਾਂ ਆਦੇ ਡੈਡੀ ਨੂੰ ਫੋਨ ਲਾਉਣਾ।
ਤੂੰ ਮੈਂ ਦੱਸੇ ਵੱਡਾ ਪੁੱਤ, ਡੈਡੀ ਨੂੰ ਫੋਨ ਲਾਉਣਾ ਫਿਰ ਐ ਕਰ ਪੁੱਤ, ਮੈਨੂੰ ਬੈਨ ਪਾਸੇ ਲਾ ਦੇਣ ਦੇ, ਫਿਰ ਵਿਚਾਲੇ ਖੜੀ ਐ ਤੇ ਤੇ ਡੈਡੀ ਨੂੰ ਫੋਨ ਲਾ ਦੇ।
ਹਾਂ, ਮੇਰਾ ਤਾਂ ਨਵੇੜ ਹੈ।
ਉਹ ਫਿਰ ਉਹ ਮੈਂ- ਅ- ਕੋਈ ਨੀ ਮੈਂ ਆ ਆ ਆ ਗਿਆ, ਮੈਂ ਹੁਣ ਪ- ਪਾਸੇ ਤਾਂ ਕਰਦਾ, ਪਾਸੇ ਕਰਦਾ ਮੈਂ।
ਰੁਪਈਏ ਦੇ ਦੀ ਮੇਰੇ। ਆ ਦੇਖ, ਸਾਰਾ ਤੋੜ ਕੇ ਰੱਖਤਾ, ਮਗਰਾੜ ਵੀ ਚਿੱਬਾ ਕਰਤਾ।
ਵੱਡਾ ਬੈਲੀ ਦੇ ਇਹਨੂੰ ਪੈਸੇ,
ਹੁਣ ਘਰੇ ਕੀ ਦੱਸੂ?
ਐ ਪੈਸੇ ਭਰੀਂਗੇ, ਕਿਰਾਇਆ ਕਿੱਥੋਂ ਆਊਗਾ?
ਉਹ ਕਿੱਧਰ ਭੱਜ ਗਿਆ? ਉਹ ਰੁਪਈਏ ਤਾਂ ਦੇ ਜਾ। ਉਹ ਬਈ ਰੁਪਈਏ ਤਾਂ ਦੇ ਜਾ,
ਪੈਸੇ ਭਾਲਦਾ ਦੱਸ ਐ ਕਿੱਥੋਂ ਪੈਸੇ ਦੇ?
ਉਹ ਰੁਪਈਏ ਤਾਂ ਦੇ ਜਾ। ਬਣੂ ਆਏ ਉਹ ਸਾਰੀ ਤੋੜਤਾ ਓਏ, ਇਹਨਾਂ ਦਾ ਪੈ ਜੇ ਬੇੜਾ ਇਹਨਾਂ ਦਾ।